ਪੰਜ ਆਬ ਦੀ ਸੋਹਣੀ ਸਵੇਰ, ਗੱਭਰੂ ਕਰਦਾ ਹੋਇਆ ਕਸਰਤ। ਆ ਤੁਹਾਡੀ ਭੈਣ ਨੂੰ ਪਰੌਂਠਿਆਂ ਤੇ ਚੜ ਗਏ ਨੇ। ਛੇਤੀ ਕਸਰਤ ਕਰ ਲਾ ਮਨਾ, ਪਰੌਂਠੇ ਮੁੱਕ ਜਾਣੇ ਨੇ। ਬੰਦੇ ਕਾਹਦੇ, ਦੈਂਤ ਇਕੱਠੇ ਹੋਏ ਨੇ। ਈਜੇ ਕਾਹਦਾ ਹੜੰਬਾ ਹੀ ਆ, ਸੱਤਵਾਂ ਪਰੌਂਠਾ ਚੱਲ ਰਿਹਾ। ਇਧਰ ਮਖੈਲ ਨੇ ਮੱਖਣ ਲਾ ਲਿਆ। ਉਹ ਤੁਹਾਡੀ ਭੈਣ ਨੂੰ ਇਹ ਤਾਂ ਪਰੌਂਠੇ ਦੀ ਇੱਕੋ ਹੀ ਬੁਰਕੀ ਕਰ ਰਿਹਾ ਆ। ਕੰਗ ਸਾਹਿਬ ਕਹਿੰਦੇ ਸਾਡੇ ਬੰਦੇ ਨਾ ਖਾ ਜਿਓ। ਲੈ ਵੀ ਖਾ ਕੇ ਪਰੌਂਠੇ ਝੂਟਾ ਮਾਟੀ ਚੱਲ ਰਹੀ ਹੈ। ਉਹੀ ਗੱਲ ਹੋਈ ਨਾ, ਪਰੌਂਠੇ ਮੁੱਕ ਗਏ, ਪੋਹੇ ਤੇ ਆਉਣਾ ਪਿਆ। ਖਾ ਕੇ ਪੱਚੀ ਪਰੌਂਠੇ ਸਕੂਟੀਆਂ ਤੇ ਝੂਟੇ ਲੈ ਰਿਹਾ। ਇਹ ਕੋਈ ਸ਼ੈ ਨਹੀਂ ਛੱਡਣਗੇ, ਫਲ ਵੀ ਤੋੜ ਲਿਆਏ ਨੇ। ਇੱਕ ਮੈਨੂੰ ਦੇ ਕੇ ਤੇ ਪੱਚੀ ਆਪ ਰੱਖ ਗਿਆ। ਆਹਾ, ਚੱਲ ਠੀਕ ਆ, ਉਹਦਾ ਮਿੱਠਾ। ਇੱਥੇ ਵਿਰਾਟ ਕੋਹਲੀ ਤੇ ਤੇਜਿੰਦਰ ਕੋਹਲੀ ਦਾ ਮੈਚ ਲੱਗ ਗਿਆ ਐ। ਚਾਲਾਂ ਦੇਖੋ, ਚੱਕ ਚਾਹ ਨਾ ਪਰੌਂਠਾ ਪਰੌਣਿਆ ਆ, ਚੱਕ ਫੇ ਛੱਕਾ ਆ। ਰੇਸਾਂ ਦੇਖੋ ਪੈ ਗਈਆਂ ਕਿ ਆਇਆ ਦੀ ਕਸਰ ਬਾਕੀ ਸੀ, ਆ ਗਿਆ ਲੁੱਚਿਆਂ ਦਾ ਪੀਰ। ਹਾਂਡੀ ਚੜ ਗਈ ਏ, ਮਸਾਲੇ ਪੈ ਗਏ ਨੇ ਤੇ ਗੰਡੇ ਆ ਗਏ ਨੇ। ਸਾਲਟ, ਸਿਨਮਨ, ਜਿੰਜਰ, ਜਿੰਦਰ, ਮਿੰਦਰ, ਤਿੰਦਰ ਸਾਰੇ ਪੈ ਗਏ ਨੇ। ਲੈ ਬਈ ਧੰਨ ਨੇ ਜਨਾਨੀਆਂ ਜਿਹੜੀਆਂ ਚੁੱਲ੍ਹਾ ਚੌਂਕਾ ਕਰਦੀਆਂ ਨੇ। ਆ ਸਾਡੀ ਤਾਂ ਬੱਸ ਕਰਾਤੀ ਧੂਏ ਨੇ ਮਹਾਰਾਜ। ਆ ਲੈ, ਆ ਹੰਝੂ ਮੁੱਕ ਗਏ, ਹੌਂਕ ਹੀ ਰਹਿ ਗਏ ਹੁਣ ਬਸ। ਟਰਮਰਿਕ, ਰੈੱਡ ਚਿੱਲੀ, ਲਿੱਲੀ, ਫਿੱਲੀ, ਛਿੱਲੀ ਸਭ ਪਾਤੇ ਨੇ। ले भैया, टमाटर डाल के कड़छी हिला दिए। ये दादा हमारा फूक छकता बहुत है, आज फूक पहली बार मार रहा है। ले भाई, आग जला दी बंदे ने। इंतहा हो गई इंतजार की। इंतजार हो रहा है कि कुकड़ बन नहीं रहा। ए धन्नू, तेरा वेट हो रहा था, तेरी वजह से कुकड़ नहीं बन रहा था। ਲਓ ਜੀ, ਕਲੋਜ਼ਿੰਗ ਟਾਈਮ ਆ ਗਿਆ ਹੈ। Look at this beauty, ਹਾਏ ਹਾਏ। ਲੈ ਬਈ, ਨਿਊ ਡੇ ਚੜ ਗਿਆ। ਆ ਲੈ ਬੰਦੇ ਸਾਡੇ ਫੇਰ ਪਰੌਂਠਿਆਂ ਤੇ ਚੜ ਗਏ। ਇਹ ਦੋ ਦਿਨ ਹੋਰ ਪੰਜਾਬ ਰਹਿ ਗਏ, ਇਹਨਾਂ ਨੇ ਪਰੌਂਠੇ ਰੋਣ ਲਾ ਦੇਣੇ ਆ।